ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ 15 ਤਰੀਕ ਨੂੰ ਲੁਧਿਆਣੇ ਵਿਖੇ ਸਾਰੀਆਂ ਹੀ ਪੋਸਟਾਂ ਲਈ ਇੱਕ ਧਰਨਾ ਸੀ, ਜਿਹਦੇ 'ਚ ਮਾਸਟਰ ਕੇਡਰ, ਲੈਕਚਰਰ ਜਾਂ ਕੁਝ ਹੋਰ ਪੋਸਟਾਂ 55% ਰੱਦ ਕਰਾਉਣ ਵਾਸਤੇ ਅਨੇਕਾਂ ਹੀ ਤਰੀਕਿਆਂ ਨਾਲ ਜਿਹੜਾ ਪ੍ਰੋਟੈਸਟ ਇਹ ਚੱਲਿਆ ਸੀ। ਤੋਂ ਇਸ ਪ੍ਰੋਟੈਸਟ ਦੇ ਵਿੱਚ ਸਫਲਤਾ ਜਿਹੜੀ ਮਿਲੀ ਹੈ ਬਹੁਤ ਵੱਡੀ। ਸੋ ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਜਿਹੜੀਆਂ ਮਾਸਟਰ ਕੇਡਰ ਦੀਆਂ ਪੋਸਟਾਂ ਜਾਂ ਲੈਕਚਰਰ ਦੀਆਂ ਪੋਸਟਾਂ ਦਾ ਸਰਕਾਰ ਨੇ ਅਨਾਉਂਸ ਕੀਤਾ ਹੋਇਆ ਤੇ ਇਹ ਪੋਸਟਾਂ ਕਦੋਂ ਆ ਰਹੀਆਂ, ਉਹੀ ਸਾਰੀ ਗੱਲਬਾਤ ਕਰਨ ਜਾ ਰਹੇ ਹਾਂ। ਔਰ ਜੇਕਰ ਤੁਸੀਂ ਚੈਨਲ ਦੇ ਨਵੇਂ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ ਤੇ ਆਪਣੇ ਚੈਨਲ ਤੇ ਫ੍ਰੀ ਤਿਆਰੀ ਵੀ ਤੁਹਾਨੂੰ ਮਾਸਟਰ ਕੇਡਰ ਲੈਵਲ ਜਾਂ ਲੈਕਚਰਰ ਕੇਡਰ ਦੀ ਦੇਖਣ ਨੂੰ ਮਿਲੇਗੀ। ਇਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਜਿਹੜਾ ਜਸਵੰਤ ਸਿੰਘ ਘੁਬਾਇਆ ਤੇ ਉਸਦੇ ਹੋਰ ਸਾਥੀ। ਇੱਥੇ ਸਿਰਫ ਕੱਲੀਆਂ ਐਸਐਸਟੀ, ਸਮਾਜਿਕ, ਹਿੰਦੀ, ਪੰਜਾਬੀ ਦੀਆਂ ਪੋਸਟਾਂ ਦੀ ਮੰਗ ਨਹੀਂ ਹੋ ਰਹੀ। ਇੱਥੇ ਮੈਥ ਸਾਇੰਸ ਦੀਆਂ ਪੋਸਟਾਂ, ਇੱਥੇ 55% ਲਾਗੂ ਜਿਹੜੀ ਸ਼ਰਤ ਹੈਗੀ ਆ ਉਹਨੂੰ ਰੱਦ ਕਰਵਾਉਣ ਦੀ, ਇੱਥੇ ਲੈਕਚਰਰ ਦੀਆਂ ਪੋਸਟਾਂ ਦੀ, ਇੱਥੇ ਉਮਰ ਹੱਦ ਛੋਟ ਦੇਣ ਦੀ, ਇੱਥੇ ਇੰਗਲਿਸ਼ ਦੀਆਂ, ਇੱਥੇ ਮਾਸਟਰ ਕੇਡਰ ਦਾ ਮਤਲਬ ਵੀ ਸਾਰੀਆਂ ਪੋਸਟਾਂ ਦੀ ਇੱਥੇ ਡਿਮਾਂਡ ਜਿਹੜੀ ਰੱਖੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਇਸ ਧਰਨੇ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸਟੂਡੈਂਟ ਪਹੁੰਚੇ ਹੈਗੇ ਆ। ਪਰ ਇੱਥੇ ਸਭ ਤੋਂ ਜਿਹੜੀ ਇੱਕ ਨਾਰਾਜ਼ਗੀ ਦੀ ਗੱਲ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਵੱਲੋਂ ਬੇਰੁਜ਼ਗਾਰਾਂ ਨਾਲ ਧੱਕਾ ਮੁੱਕੀ ਬਹੁਤ ਕੀਤੀ ਜਾਂਦੀ ਹੈ ਤੇ ਇਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਹੈ। ਸਭ ਤੋਂ ਘਟੀਆ ਗੱਲ ਹੈ। ਤੁਸੀਂ ਇੱਕ ਗੱਲ ਜਾਣਦੇ ਹੋਵੋਗੇ ਕਿ ਇਸ ਧਰਨੇ ਨੇ ਪੋਸਟਾਂ ਤੇ ਕੀ ਅਸਰ ਪਾਇਆ। ਇਸ ਧਰਨੇ ਨੇ ਇਸ ਵਾਰ ਨਾਸਾਂ ਵਿੱਚ ਦੀ ਧੂੰਆਂ ਆਪਾਂ ਕਹਿ ਸਕਦੇ ਹਾਂ ਕੱਢ ਦਿੱਤਾ ਸਰਕਾਰ ਦੇ, ਤੇ ਆਉਣ ਵਾਲਾ ਧਰਨਾ ਇੱਕ ਸਾਨੂੰ ਹੋਰ ਲਾਉਣਾ ਪੈਣਾ ਤੇ ਅਗਲੇ ਧਰਨੇ 'ਚ ਕੰਨਾਂ ਵਿੱਚ ਦੀ ਧੂੰਆਂ ਕੱਢਣਾ, ਨਾਸਾਂ ਵਿੱਚ ਤਾਂ ਚਲੋ ਆ ਹੀ ਜਾਣਾ ਹੌਲੀ ਹੌਲੀ, ਕਿਉਂਕਿ ਜੋ ਬੇਰੁਜ਼ਗਾਰਾਂ ਨਾਲ ਇਹ ਕਹਿ ਰਹੇ ਆ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਹਾਂ, ਅਸੀਂ ਇੱਦਾਂ, ਇਹ ਜਿਹੜੇ ਝੂਠ ਸਰਕਾਰ ਦੇ ਚੱਲ ਰਹੇ ਆ ਤੇ ਇਹਨਾਂ ਦਾ ਪਰਦਾ ਫਾਸ਼ ਕੱਲ੍ਹ ਦੇ ਇੱਕ ਵੱਡੇ ਪ੍ਰੋਸੈਸ ਨਾਲ, ਵੱਡੇ ਪ੍ਰੋਟੈਸਟ ਨਾਲ ਔਰ ਵੱਡੇ ਧਰਨੇ ਨਾਲ ਜਿਹੜਾ ਹੋ ਚੁੱਕਿਆ। ਬੇਰੁਜ਼ਗਾਰਾਂ ਨੂੰ ਜਿੰਨੇ ਵੀ ਮਾਸਟਰ ਕੇਡਰ ਦੀਆਂ ਪੋਸਟਾਂ, ਲੈਕਚਰਰ ਦੀ ਚਾਹੁੰਦੇ, ਇਹ ਧਰਨੇ ਵਿੱਚ ਸ਼ਾਮਲ ਹੋ ਵੱਧ ਤੋਂ ਵੱਧ। ਤੇ ਜਿਹੜਾ ਯੂਨੀਅਨ ਦਾ ਜਸਵੰਤ ਸਿੰਘ ਘੁਬਾਇਆ, ਉਹਦਾ ਬਹੁਤ ਬਹੁਤ ਧੰਨਵਾਦ ਹੈਗਾ ਤੇ ਉਹਨੂੰ ਵੱਧ ਤੋਂ ਵੱਧ ਫੰਡ ਭੇਜੋ। ਉਹਨਾਂ ਨੰਬਰ ਮੈਂ ਇੱਥੇ ਦਿੱਤਾ ਹੋਇਆ, ਕਿਉਂਕਿ ਬਹੁਤ ਜ਼ਿਆਦਾ ਖਰਚਾ ਹੁੰਦਾ ਇਹਨਾਂ ਧਰਨਿਆਂ ਦੇ ਉੱਪਰ, ਠੀਕ ਹੈ। ਸੋ ਉਹਨਾਂ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਫੰਡ ਭੇਜੋ, 100 ਰੁਪਇਆ, 200 ਰੁਪਇਆ, 500, ਜੋ ਵੀ ਹੈ ਤੁਹਾਡੀ ਇੱਛਾ। ਤੇ ਨੈਕਸਟ ਪ੍ਰੋਸੈਸ ਵਾਸਤੇ ਜਿਹੜਾ ਤਿਆਰ ਰਹੋ। ਜਦੋਂ ਵੀ ਨੈਕਸਟ ਜਿਹੜਾ ਕੋਈ ਨਵੀਂ ਅਨਾਉਂਸਮੈਂਟ ਹੁੰਦੀ ਹੈ ਅਗਲੇ ਧਰਨੇ ਵਾਸਤੇ, ਤਾਂ ਜ਼ਰੂਰ ਇਸ ਤੋਂ ਵੀ ਵੱਡੀ ਗਿਣਤੀ ਵਿੱਚ ਸ਼ਿਰਕਤ ਕਰਨਾ ਪੈਣਾ, ਤਾਂ ਕਿ ਵੱਡੀ ਗਿਣਤੀ 'ਚ ਪੋਸਟਾਂ ਆਉਣਗੀਆਂ ਤੇ ਜੇ ਵੱਡੀ ਗਿਣਤੀ 'ਚ ਪੋਸਟਾਂ ਆਉਣਗੀਆਂ ਤਾਂ ਵੱਡੀ ਗਿਣਤੀ 'ਚ ਬੇਰੁਜ਼ਗਾਰੀ ਖਤਮ ਹੋਊਗੀ। ਤੇ ਇਸ ਤੋਂ ਇਲਾਵਾ ਜਿਹੜੀ 55% ਜਿਹੜੇ ਘਰੇ ਬੈਠੇ ਸੋਚੀ ਜਾਂਦੇ ਆ ਕਿ ਅਸੀਂ ਪੇਪਰ ਦੀ ਤਿਆਰੀ ਕਰੀਏ ਜਾਂ ਨਾ ਕਰੀਏ, ਤਾਂ ਉਹ ਪੇਪਰ ਦੀ ਤਿਆਰੀ ਕਰ ਲਓ ਬਈ, ਰੱਦ ਹੋ ਜਾਣਗੀਆਂ 55% ਵਾਲੀ ਸ਼ਰਤ, ਠੀਕ ਹੈ। ਇਹ ਰੱਦ ਹੋਊਗੀ, ਕਿਵੇਂ ਹੋਊਗੀ? ਬਸ ਤੁਹਾਡਾ ਥੋੜ੍ਹਾ ਜਿਹਾ ਜ਼ੋਰ ਹੋਰ ਚਾਹੀਦਾ। ਘਰਾਂ 'ਚੋਂ ਬਾਹਰ ਨਿਕਲੋ, ਜਿਵੇਂ ਤੁਸੀਂ ਇਸ ਵਾਰ ਨਿਕਲੇ, ਇਦੋਂ ਵੀ ਜ਼ਿਆਦਾ ਵੱਡੇ ਪ੍ਰੋਟੈਸਟ 'ਚ ਦੁੱਗਣੀ ਗਿਣਤੀ 'ਚ ਪਹੁੰਚੋਗੇ ਤਾਂ ਇੱਕ ਇੱਕ ਮਸਲਾ ਹੱਲ ਹੋਊਗਾ। ਸਰਕਾਰ ਲੋਕਾਂ ਲਈ ਲੋਕਾਂ ਦੁਆਰਾ ਬਣਾਈ ਜਾਂਦੀ ਹੈ, ਇਸ ਲਈ ਬਈ ਸਰਕਾਰ ਦਾ ਆਪਣਾ ਕੋਈ ਫੰਡਾ ਨਹੀਂ ਹੁੰਦਾ। ਜੇ ਲੋਕ ਚਾਹੁਣ ਤਾਂ ਸਰਕਾਰਾਂ ਹਿੱਲ ਜਾਂਦੀ ਤੇ ਸਰਕਾਰਾਂ ਢਹਿ ਜਾਂਦੀਆਂ ਨੇ। ਇਸ ਲਈ ਅੱਗੇ 2027 ਦੀਆਂ ਅੱਗੇ ਚੋਣਾਂ ਵੀ ਨੇ, ਤਾਂ ਪਹਿਲਾਂ ਹੀ ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਤੇ ਸਰਕਾਰ ਇਹ ਨਾ ਹੋਵੇ ਕਿ ਨਾ ਮੰਨੇ, ਇਹ ਸਾਡੇ 'ਚ ਜੁਰਤ ਨਹੀਂ ਹੋਣੀ, ਜੁਰਤ ਹੋਣੀ ਚਾਹੀਦੀ। ਜੇ ਸਾਡੇ 'ਚ ਜੁਰਤ ਨਹੀਂ ਤਾਂ ਸਰਕਾਰ ਨਹੀਂ ਮੰਨੂਗੀ। ਇਸ ਲਈ ਵੀ ਅਗਲੇ ਪ੍ਰੋਟੈਸਟ ਵਾਸਤੇ ਤਿਆਰ ਰਹੋ, ਬਾਹਰ ਨਿਕਲੋ ਆਪਣੇ ਘਰਾਂ 'ਚੋਂ, ਆਪਣੀ ਬੇਰੁਜ਼ਗਾਰੀ ਨੂੰ ਖਤਮ ਕਰੋ, ਆਪਣੀਆਂ ਜਿਹੜੀਆਂ ਮਿਹਨਤਾਂ ਉਹਨਾਂ ਦਾ ਮੁੱਲ ਮੰਗੋ, ਹੱਕ ਮੰਗੋ। ਸੋ ਇਹ ਜਾਣਕਾਰੀ ਸੀ ਵੀ ਇਨ ਫਿਊਚਰ ਮਾਸਟਰ ਕੇਡਰ ਸੰਬੰਧੀ, ਲੈਕਚਰਰ ਸੰਬੰਧੀ ਜਾਂ ਹੋਰ ਪੰਜਾਬ ਦੀਆਂ ਅਧਿਆਪਕ ਪੋਸਟਾਂ ਸੰਬੰਧੀ ਕੋਈ ਜਾਣਕਾਰੀ ਆਉਂਦੀ ਹੈਗੀ ਆ, ਉਹ ਵੀ ਤੁਹਾਨੂੰ ਬਹੁਤ ਜਲਦੀ ਸ਼ੇਅਰ ਕਰਾਂਗੇ। ਸੋ ਸ਼ੇਅਰ ਕਰਨਾ ਵੀ ਵੱਧ ਤੋਂ ਵੱਧ ਧੰਨਵਾਦ। ਜਿੰਨੇ ਵੀ ਪਹੁੰਚੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਵੀ ਅਕੈਡਮੀਆਂ ਨੇ ਜਾਂ ਕਿਸੇ ਵੀ ਤਰ੍ਹਾਂ ਦੇ ਤਰੀਕੇ ਨਾਲ ਇਸ ਪ੍ਰੋਟੈਸਟ ਦੇ ਵਿੱਚ ਯੋਗਦਾਨ ਪਾਇਆ, ਤਾਂ ਉਹਨਾਂ ਦਾ ਵੀ ਬਹੁਤ ਬਹੁਤ ਵਿਸ਼ੇਸ਼ ਧੰਨਵਾਦ ਆ। Thank you.